ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਜੋੜੀਆਂ ਕਲਾਂ ਦੇ ਇੱਕ ਪਰਿਵਾਰ ਤੇ ਤਿੰਨ ਜੀਆਂ ਨੇ ਦਵਾਈ ਖਾ ਕੇ ਜੀਵਨ ਲੀਲਾ ਕੀਤੀ ਸਮਾਪਤ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸਲਫਾਸ ਖਾਣ ਨਾਲ ਮਾਂ, ਧੀ ਤੇ ਛੋਟੇ ਬੱਚੇ ਦੀ ਮੌਤ ਹੋਈ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ report, Public Hulchal News channel, Dera Baba Nanak.
ਇਹ ਤਿੰਨ।
ਕੌਣ ਕੌਣ ਸੀ?
ਇੱਕ ਮੇਰੀ ਮਾਂ ਤੇ ਉਹ।
ਬੱਚੇ ਕਿੱਡੇ ਕਿੱਡੇ ਬੱਚੇ? ਛੋਟੇ ਹੀ ਬੱਚੇ ਜੀ?
ਬੱਚੇ, ਇੱਕ ਸਿਆਸਤ ਦਾ ਮੁੰਡਾ ਤੇ ਕੁੜੀ ਕੋਈ ਚੌਦਾਂ ਪੰਦਰਾਂ ਸਾਲਾਂ ਦੀ।
ਹਾਂਜੀ। ਦਵਾਈ ਕਿਹੜੀ ਮੱਪੀ ਨੇ ਖਾਧੀ ਹੈਗੀ ਜੀ?
ਤੇ ਜੀ ਪਾਣੀ।
ਹਾਂਜੀ।
ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜਾਂਦੀ ਕਿਤੇ ਮੋਟਾ।
ਤੇ ਜਿਹੜੀ ਤੀਜੀ ਕੁੜੀ ਸੀ, ਉਹ ਕਿੱਥੇ ਸੀ?
ਉਹ ਜਲੰਧਰ।
ਜਲੰਧਰ ਸੀ ਜੀ ਉਹ?
ਉਹ ਜਲੰਧਰ ਪਾਇਆ ਇੱਥੇ ਕੰਮ ਸਿੱਖ ਦੀ।
ਅੱਛਾ।
ਉਹ ਹੁਣ ਆਈ ਇੱਥੇ।
ਕੋਈ ਕਾਰਨ ਹੀ ਕੋਈ ਲੱਗਾ ਵੀ ਕੀ ਕਾਰਨ ਹੋਇਆ ਜੀ?
ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ। ਉਹ ਗੁੱਸਾ ਦਿਮਾਗ ਚੜ ਗਿਆ, ਮੇਰਾ ਕਰ ਕਰਕੇ ਰਾਤ ਬੜੀ ਬੁਰੀ ਹੈਗੀ।
ਇਹ ਜੋ ਘਟਨਾ ਹੋਈ ਹੈ ਤੁਹਾਡੇ ਉਸ ਪਰਿਵਾਰ ਦੇ ਵਿੱਚ, ਕੌਣ ਕੌਣ ਮਤਲਬ ਜੀ ਜਿਹੜਾ ਤੁਹਾਡਾ ਇੱਥੇ ਪੂਰਾ ਹੋਇਆ?
ਪਤਾ ਨੀ ਲੱਗਾ ਕੀ ਹੋ ਗਿਆ।
ਨਹੀਂ ਨਹੀਂ ਦਵਾਈ ਕਿੰਨਾ ਕਿੰਨਾ ਨੇ ਤੁਹਾਡੇ ਪਰਿਵਾਰ ਦੇ ਜਿਹੜੇ ਇੱਥੇ ਖਾਧੀ ਨੇ?
ਉਹ ਮੁੰਡਾ ਸੀ, ਇੱਕ ਕੁੜੀ ਨਾਲ ਇੱਕ ਮਾਂ ਉਹਨਾਂ ਦੀ, ਉਹਨਾਂ ਨੇ ਖਾ ਲਈ।
ਬੱਚਿਆਂ ਦੀ ਉਮਰ ਕਿੰਨੀ ਹੈ?
ਛੇ ਸਾਲ ਦਾ ਮੁੰਡਾ।
ਛੇ ਸਾਲ ਦਾ ਮੁੰਡਾ ਤੇ ਪੰਦਰਾਂ ਸਾਲ ਦੀ ਕੁੜੀ।
ਕੁੜੀ ਪੰਦਰਾਂ ਸਾਲ
ਉਹ ਤੀਜੀ ਬੇਟੀ ਵੀ ਕਹਿੰਦੇ ਹੈਗੀ ਸੀ ਜੀ?
ਦੀ। ਤੇ ਉਹ ਅੱਗੇ ਗਈ ਕੁੜੀ ਇੱਕ ਬਾਹਰ ਤੇ ਜਲੰਧਰ।
ਆਹ ਤੇ ਜਲੰਧਰ ਬਾਹਰ ਪੜ੍ਹਾਈ ਕਰਦੇ ਆ ਜੀ?
ਹਾਂਜੀ।
ਰਾਤ ਹੀ ਇਹ ਵਾਕਿਆ ਕਿੰਨੇ ਕੁ ਵਜੇ ਦਾ ਜੀ?
ਇਹ ਦਸ ਗਿਆਰਾਂ ਵਜੇ ਦਾ।
ਹਸਪੀਟਲ ਵੀ ਵੀ ਲੈ ਕੇ ਗਏ ਸੀ ਜੀ?
ਉਹ ਮਗਰੋਂ ਖੜੇ ਜਦੋਂ ਇੱਥੇ ਪੂਰੇ ਹੋ ਗਏ।
ਅੱਛਾ ਜੀ, ਤੇ ਪੂਰੇ ਇੱਥੇ ਹੀ ਹੋ ਗਏ ਜੀ?
ਕੋਈ ਇੱਥੇ ਹੋ ਗਿਆ, ਕੋਈ ਉੱਥੇ ਜਾ ਕੇ ਹੋ ਗਿਆ।